ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਗੁਰਮੁਖ ਪਿਆਰੀਆਂ ਸੰਗਤਾਂ ਨੂੰ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ, ਉਹਨਾਂ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਉੱਪਰ ਸੱਚਖੰਡ ਵਾਸੀ ਮਾਤਾ ਪੰਜਾਬ ਕੌਰ ਮੋਹਾਲੀ ਦੀ ਯਾਦ ਨੂੰ ਸਮਰਪਿਤ, ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖ ਅਜਾਇਬ ਘਰ ਬਣਵਾਇਆ ਗਿਆ ਹੈ, ਜਿਹਦੇ ਵਿੱਚ ਸਾਡੇ ਯੋਧਿਆਂ ਦਾ ਇਤਿਹਾਸ ਦਰਸਾਇਆ ਗਿਆ ਹੈ। ਆਓ ਤੁਹਾਨੂੰ ਆਪਾਂ ਸਿੱਖ ਅਜਾਇਬ ਘਰ ਦੇ ਵਿੱਚ ਜਾ ਕੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਬਹੁਤ ਹੀ ਪਿਆਰ ਦੀ ਮੂਰਤ, ਨਾਮ ਸਿਮਰਨ, ਹਜ਼ਾਰਾਂ ਲੱਖਾਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨ ਵਾਲੇ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ, ਉਹਨਾਂ ਦੇ ਪਾਵਨ ਸਥਾਨਾਂ ਦੇ ਉੱਪਰ ਸਿੱਖ ਅਜਾਇਬ ਘਰ ਸੱਚਖੰਡ ਵਾਸੀ ਮਾਤਾ ਪੰਜਾਬ ਕੌਰ ਮੋਹਾਲੀ ਦੀ ਯਾਦ ਵਿੱਚ, ਜਿੱਥੇ ਗੁਰਮੁਖੋ ਅਸੀਂ ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਜੁੜਨਾ ਹੈ ਤੇ ਉੱਥੇ ਸਾਡੇ ਲਈ ਇਤਿਹਾਸ ਬਹੁਤ ਜ਼ਰੂਰੀ ਹੈ। ਕਈ ਚੀਜ਼ਾਂ ਜਿਹੜੀਆਂ ਚਿੱਤਰਾਂ ਦੇ ਰਾਹੀਂ ਵਰਣਨ ਕੀਤੀਆਂ ਜਾ ਰਹੀਆਂ ਨੇ। ਸੋ ਆਓ ਆਪਾਂ ਪਹਿਲਾਂ ਜਿਹੜਾ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇਹ ਤਸਵੀਰ ਹੈ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿੱਚ ਇੱਕ ਪਿੱਪਲ ਦੇ ਦਰਖਤ ਹੇਠਾਂ ਹਰ ਰੋਜ਼ ਸਾਹਿਬਜ਼ਾਦਿਆਂ ਦੇ ਸਿੰਘਾਂ ਨੂੰ ਸ਼ਾਸਤਰ ਦੀ ਵਿੱਦਿਆ ਦੀ ਸਿੱਖਿਆ ਦਿੰਦੇ ਸੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਦੂਸਰੀ ਤਸਵੀਰ ਦੇ ਤੁਹਾਨੂੰ ਦਰਸ਼ਨ ਕਰਵਾਏ ਜਾ ਰਹੇ ਨੇ ਜੀ। ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਮੁਗਲ ਫੌਜਾਂ ਦਾ ਭੇਜਿਆ ਮਸਤ ਹਾਥੀ ਜਦੋਂ ਕਿਲ੍ਹੇ ਦੇ ਦਰਵਾਜ਼ੇ ਵੱਲ ਵਧਿਆ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਭਾਈ ਬਚਿੱਤਰ ਸਿੰਘ ਜੀ ਨੇ ਨਾਗਣੀ ਬਰਛੇ ਦੇ ਨਾਲ ਮਸਤ ਹਾਥੀ ਦਾ ਮੁਕਾਬਲਾ ਕੀਤਾ ਸੀ। ਉਹ ਜਿਹੜੀ ਨਾਗਣੀ ਅੱਜ ਤੱਕ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਾਂਭ ਕੇ ਰੱਖੀ ਹੋਈ ਹੈ। ਔਰ ਤੀਜੀ ਜਿਹੜਾ ਤੁਹਾਨੂੰ ਚਿੱਤਰ ਦਿਖਾਇਆ ਜਾ ਰਿਹਾ ਇਹ ਹੈ ਸਰਸਾ ਨਦੀ ਕਿਨਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਾਹੀ ਫੌਜਾਂ ਨੂੰ ਰੋਕਣ ਦੇ ਲਈ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਚੋਣਵੇਂ ਸਿੰਘ ਭਾਈ ਉਦੇ ਸਿੰਘ, ਭਾਈ ਜੀਵਨ ਸਿੰਘ ਨੂੰ ਕਿਹਾ। ਉਸੇ ਜੰਗ ਦੇ ਮੈਦਾਨ ਵਿੱਚ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਤੇ ਨਿਤਨੇਮ ਵਿੱਚ ਫਰਕ ਨਾ ਪੈਣ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਸਰਸਾ ਨਦੀ ਦੇ ਕਿਨਾਰੇ ਸਾਨੂੰ ਬਹੁਤ ਵੱਡਾ ਸਿੱਖਿਆ ਦਿੱਤੀ ਸੀ ਕਿ ਭਾਵੇਂ ਬਾਹਰੀ ਤੌਰ 'ਤੇ ਕੁਝ ਵੀ ਹੋ ਜਾਵੇ ਪਰ ਸਿੱਖਾਂ ਤੋਂ ਨਿਤਨੇਮ ਨਾ ਛੱਡੀਂ। ਇਹ ਤਸਵੀਰ ਬਹੁਤ ਕੁਝ ਬਿਆਨ ਕਰ ਰਹੀ ਹੈ। ਆਓ ਅਗਲੀ ਤਸਵੀਰ ਦੇ ਵੱਲ ਵਧੀਏ ਆਪਾਂ। ਇਹ ਤਸਵੀਰ ਹੈ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸਾ ਨਦੀ ਪਾਰ ਕਰਨ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵਿਛੜ ਗਿਆ ਸੀ। ਇੱਕ ਪਾਸੇ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ ਦਸ਼ਮੇਸ਼ ਪਿਤਾ ਜੀ, ਨਾਲ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਅਤੇ ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਔਰ ਤੀਜੇ ਪਾਸੇ ਸਤਿਗੁਰੂ ਜੀ ਦੇ ਮਹਿਲ ਭਾਈ ਜਵਾਹਰ ਸਿੰਘ ਜੀ ਦੇ ਬਾਅਦ ਵਿੱਚ ਜੋ ਘਰ ਗਏ ਦਿੱਲੀ ਵਿਖੇ ਪਹੁੰਚੇ। ਤਿੰਨ ਹਿੱਸਿਆਂ ਦੇ ਵਿੱਚ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਪਰਿਵਾਰ ਵੰਡਿਆ ਗਿਆ ਸੀ ਸਰਸਾ ਨਦੀ ਦੇ ਕਿਨਾਰੇ। ਆਓ ਅਗਲੀ ਤਸਵੀਰ ਦੇ ਵੱਲ ਆਪਾਂ ਵਧਦੇ ਹਾਂ। ਅਗਲੀ ਤਸਵੀਰ ਹੈ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਰੋਪੜ ਸੁਰੱਖਿਅਤ ਥਾਂ ਲਈ ਭੱਠੇ ਕੋਲ ਮਜ਼ਦੂਰਾਂ ਨੂੰ ਪੁੱਛਿਆ, ਪਰ ਮਜ਼ਦੂਰਾਂ ਨੇ ਮਜ਼ਾਕ ਨਾਲ ਭੱਠੇ ਵੱਲ ਇਸ਼ਾਰਾ ਕੀਤਾ, ਜਿਸ 'ਤੇ ਗੁਰੂ ਜੀ ਨੇ ਆਪਣਾ ਘੋੜਾ ਤਪਦੇ ਭੱਠੇ ਉੱਤੇ ਚੜ੍ਹਾ ਦਿੱਤਾ। ਘੋੜੇ ਦੇ ਪੌੜ ਰੱਖਦੇ ਸਾਰ ਹੀ ਜਿਹੜਾ ਭੱਠਾ ਠੰਡਾ ਹੋ ਗਿਆ ਸੀ। ਗੁਰਦੁਆਰਾ ਭੱਠਾ ਸਾਹਿਬ ਅਸੀਂ ਦਰਸ਼ਨ ਦੀਦਾਰ ਕਰਦੇ ਹਾਂ। ਦੇਖੋ, ਗੁਰੂ ਦੇ ਘੋੜੇ ਦੇ ਪੌੜਾਂ ਨੇ ਜਿਹੜੇ ਭੱਠਾ ਠੰਡਾ ਕਰ ਦਿੱਤਾ ਸੀ। ਆਹ ਦੇਖੋ ਜੀ। ਔਰ ਅਗਲੇ ਆਪਾਂ ਤਸਵੀਰ ਦੇ ਵੱਲ ਵਧਦੇ ਹਾਂ। ਇਹ ਚਮਕੌਰ ਦੀ ਜੰਗ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ 8 ਸਿੰਘਾਂ ਦੇ ਜਥੇ ਸਮੇਤ ਲੱਖਾਂ ਦੀ ਮੁਗਲ ਫੌਜਾਂ ਦੇ ਨਾਲ ਮੈਦਾਨੇ ਜੰਗ ਅੰਦਰ ਜੂਝਦੇ ਹੋਏ ਨੇ ਬਾਬਾ ਅਜੀਤ ਸਿੰਘ ਜੀ। ਦੇਖੋ, ਅਗਲੀ ਤਸਵੀਰ, ਇਹ ਤਸਵੀਰ ਹੈ ਜੀ ਚਮਕੌਰ ਦੀ ਜੰਗ ਦੇ ਵਿੱਚ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਪੰਜ ਸਿੰਘਾਂ ਦੇ ਜਥੇ ਸਮੇਤ ਲੱਖਾਂ ਦੀ ਮੁਗਲ ਫੌਜਾਂ ਨਾਲ ਮੈਦਾਨੇ ਜੰਗ ਦੇ ਅੰਦਰ ਜੂਝਦੇ ਹੋਏ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਅਗਲੀ ਤਸਵੀਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਚਮਕੌਰ ਦੀ ਕੱਚੀ ਗੜ੍ਹੀ ਛੱਡਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਸੁਨਹਿਰੀ ਪੁਸ਼ਾਕਾਂ ਪਹਿਨਾ ਕੇ ਕਲੰਗੀ ਸਜਾ ਕੇ ਦੇ ਗਏ ਸਤਿਗੁਰੂ ਜੀ। ਸਤਿਗੁਰੂ ਜੀ ਨੇ ਕਲੰਗੀ ਵੀ ਆਪਣੀ ਭਾਈ ਸੰਗਤ ਸਿੰਘ ਜੀ ਦੇ ਸੀਸ ਤੇ ਸਜਾ ਦਿੱਤੀ ਸੀ ਗੁਰਮੁਖੋ। ਦੇਖੋ, ਤੇ ਜੋੜਾ ਸਤਿਗੁਰੂ ਜੀ ਨੇ ਚਮਕੌਰ ਦੀ ਕੱਚੀ ਗੜ੍ਹੀ ਵਿੱਚੋਂ ਉਤਾਰ ਦਿੱਤਾ ਸੀ। ਨੰਗੇ ਪੈਰੀਂ ਸਤਿਗੁਰੂ ਜੀ ਅੱਧੀ ਰਾਤ ਨੂੰ ਗਏ ਨੇ ਚਮਕੌਰ ਦੇ ਕੱਚੀ ਗੜ੍ਹੀ ਛੱਡ ਕੇ। ਅਗਲੀ ਤਸਵੀਰ ਹੈ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਜ਼ਾਲਮ ਸਰਕਾਰਾਂ ਦੀਆਂ ਫੌਜਾਂ ਨਾਲ ਜੂਝਦੇ ਹੋਏ ਸਾਹਿਬਜ਼ਾਦੇ ਦੀ ਸ਼ਹੀਦੀ ਉੱਪਰ ਮਾਛੀਵਾੜੇ ਦੇ ਜੰਗਲ ਵਿੱਚ ਮਿੱਟੀ ਦੀ ਟਿੰਡ ਦਾ ਸਰ੍ਹਾਣਾ ਲਾ ਕੇ ਜੰਡ ਦੇ ਦਰਖਤ ਹੇਠਾਂ ਬਿਰਾਜੇ ਤੇ ਇੱਥੇ ਹੀ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਸ਼ਬਦ ਸਤਿਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਵਿੱਚ ਉਚਾਰਨ ਕੀਤਾ ਹੈ, ਜਿੱਥੇ ਕਿ ਬਾਅਦ ਵਿੱਚ ਸਿੰਘਾਂ ਦਾ ਮਿਲਾਪ ਹੋਇਆ। ਆਓ ਅਗਲੀ ਤਸਵੀਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਤਸਵੀਰ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਜੰਗਲ ਵਿੱਚ ਇੱਕ ਖੂਹ ਤੇ ਨਿਤਨੇਮ ਕਰਦੇ ਹੋਏ, ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਦੋ ਪਿਆਰੇ ਨਿਤਨੇਮ ਕਰਦੇ ਹੋਏ, ਇੱਕ ਸਿੰਘ ਭਾਈ ਮਾਨ ਸਿੰਘ ਪਹਿਰੇ ਤੇ ਖੜ੍ਹੇ ਹੋਏ ਨੇ। ਆਹ ਦੇਖੋ ਜੀ, ਬੜੀ ਵੱਡੀ ਸਿੱਖਿਆ ਮਿਲਦੀ ਹੈ ਕਿ ਸਾਡਾ ਭਾਵੇਂ ਸਭ ਕੁਝ ਉਜੜ ਜਾਵੇ, ਪਰ ਸਿੱਖਾ ਤੂੰ ਗੁਰਬਾਣੀ ਦਾ ਲੜ ਨਾ ਛੱਡੀਂ। ਆਓ ਅਗਲੀ ਤਸਵੀਰ ਦੇ ਵੱਲ ਵਧੀਏ। ਇਹ ਤਸਵੀਰ ਹੈ ਜੀ ਗਨੀ ਖਾਂ ਨਬੀ ਖਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਤੋਂ ਚੱਲੇ ਤਾਂ ਸ਼ਹਿਰ ਦੇ ਬਾਹਰ ਮੁਗਲ ਫੌਜਾਂ ਨੇ ਰੋਕ ਲਿਆ ਤੇ ਕਾਜੀ ਪਾਸੋਂ ਉੱਚ ਦੇ ਪੀਰ ਦੀ ਸ਼ਨਾਖਤ ਕਰਵਾ ਰਹੇ ਸਨ। ਕਾਜੀ ਨੇ ਕਿਹਾ, ਪੀਰਾਂ ਦੇ ਪੀਰ ਨੇ। ਜਦੋਂ ਗੁਰੂ ਜੀ ਉੱਚ ਦੇ ਪੀਰ ਬਣ ਕੇ ਨੀਲਾ ਬਾਣਾ ਪਹਿਨ ਕੇ ਸਤਿਗੁਰੂ ਜੀ ਇੱਥੋਂ ਗਏ ਨੇ, ਗਨੀ ਖਾਂ ਤੇ ਨਬੀ ਖਾਂ ਨੇ ਸੇਵਾ ਲੈਤੀ ਹੈ ਗੁਰਮੁਖੋ। ਆਓ ਅੱਗੇ ਤਸਵੀਰ ਵੱਲ ਵਧੀਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉੱਚ ਦੇ ਪੀਰ ਬਣ ਕੇ ਆਲਮਗੀਰ ਪਹੁੰਚੇ। ਇੱਥੇ ਹੀ ਨਿਗਾਹੀਆ ਸਿੰਘ ਨੇ ਗੁਰੂ ਜੀ ਨੂੰ ਘੋੜਾ ਭੇਟ ਕੀਤਾ ਸੀ। ਇੱਥੇ ਗੁਰੂ ਜੀ ਨੇ ਤੀਰ ਦੇ ਨਾਲ ਚਸ਼ਮਾ ਪ੍ਰਗਟ ਕੀਤਾ ਸੀ।
ਮੂਵਾਲ ਕੀਤਾ ਸੀਗਾ।
ਹਾਂ ਦੇਖੋ ਜੀ, ਦਸ਼ਮੇਸ਼ ਪਿਤਾ ਜੀ ਨੂੰ ਘੋੜਾ ਭੇਟ ਕੀਤਾ ਭਾਈ ਨਿਗਾਹੀਆ ਜੀ ਨੇ, ਤੇ ਇੱਥੇ ਹੀ ਸਤਿਗੁਰੂ ਜੀ ਨੇ ਆਪਣੇ ਤੀਰ ਦੇ ਨਾਲ ਤੀਰ ਮਾਰ ਕੇ ਜਿਹੜਾ ਚਸ਼ਮਾ ਪ੍ਰਗਟ ਕੀਤਾ ਸੀ। ਅਗਲੀ ਤਸਵੀਰ ਹੈ ਜੀ, ਸਰਹੰਦ ਵਿੱਚ ਜ਼ਾਲਮ ਹਕੂਮਤ ਨੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਧਰਮ ਛੱਡਣ ਲਈ ਮਜਬੂਰ ਕੀਤਾ, ਪਰ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਨੇ ਆਪਣੇ ਧਰਮ ਤੇ ਪੱਕੇ ਰਹਿੰਦੇ ਹੋਏ ਜ਼ਾਲਮ ਹਕੂਮਤ ਤੇ ਨਿੱਕੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣਨ ਤੋਂ ਬਾਅਦ ਸਾਹ ਰਗ ਕੱਟ ਸ਼ਹੀਦ ਕਰ ਦਿੱਤਾ ਸੀ। ਆਪਾਂ ਇਤਿਹਾਸ ਸੁਣਦੇ ਹਾਂ ਕਿ ਸਾਹਿਬਜ਼ਾਦੇ ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀ, ਉਦੋਂ ਸ਼ਹੀਦ ਹੋ ਗਏ ਸੀ। ਨਹੀਂ, ਸਾਹਿਬਜ਼ਾਦੇ ਦੀ ਬਾਅਦ ਦੇ ਵਿੱਚ ਸਾਸਲ ਬੇਗ ਤੇ ਬਾਸਲ ਬੇਗ ਦੇ ਨਾਲ ਨੇ ਜ਼ਾਲਮਾਂ ਨੇ ਉਹਨਾਂ ਦੀ ਸਾਹ ਰਗ ਵੱਢ ਦਿੱਤੀ ਸੀ। ਤੇ ਇਤਿਹਾਸਕਾਰ ਲਿਖਦੇ ਆ ਕਿ 12 ਮਿੰਟ ਸਾਹਿਬਜ਼ਾਦੇ ਤੜਫਦੇ ਰਹੇ ਸੀ।
ਤੇ ਨਾਲ ਨਾਲ ਤੁਹਾਨੂੰ ਦਰਸ਼ਨ ਕਰਾਉਣੇ ਆ ਪਿਆਰ ਦੀ ਮੂਰਤ ਬਾਬਾ ਕਰਮ ਸਿੰਘ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰਦੁਆਰਾ ਟਿੱਬਾ ਸਾਹਿਬ ਵਿਖੇ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਉਹਨਾਂ ਦੇ ਨਾਲ ਰਹਿ ਕੇ ਸੇਵਾ ਕੀਤੀ। ਤੇ ਅੱਜ ਵੀ ਬਾਬਾ ਜੀ ਨੂੰ ਕੋਈ ਲੋਭ ਲਾਲਚ ਨਹੀਂ, ਹਰ ਸਮੇਂ ਜਦੋਂ ਵੀ ਕਿਤੇ ਦੇਖਦੇ ਆ ਸੇਵਾ ਵਿੱਚ ਹੁੰਦੇ ਨੇ, ਕਿਤੇ ਗੁਰੂ ਕੇ ਲੰਗਰਾਂ ਦੇ ਵਿੱਚ ਹੁੰਦੇ ਆ, ਕਿਤੇ ਕਿਸੇ ਪਾਤੇ ਹੁੰਦੇ ਆ, ਕਿਤੇ ਦਰਬਾਰ ਸਾਹਿਬ ਦੇ ਵਿੱਚ ਹੁੰਦੇ ਆ। ਤੇ ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਕਿਉਂਕਿ ਸਤਿਗੁਰੂ ਜੀ ਦੀ ਗੁਰਬਾਣੀ ਕਹਿੰਦੀ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਸਾਡਾ ਜਿਹੜੇ ਇੱਥੇ ਅਸਲੀ ਆਉਣ ਦਾ ਕਾਰਨ ਕੀ ਹੈ? ਅਸੀਂ ਗੁਰਬਾਣੀ ਨੂੰ ਸੁਣ ਕੇ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਹੈ। ਤੇ ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਬਾਬਾ ਜੀ ਦਾ ਰਹਿੰਦਾ ਜੀਵਨ ਗੁਰੂ ਦੇ ਕੌਮ ਦੇ ਲੇਖੇ ਲੱਗ ਜਾਵੇ। ਸੋ ਇਹ ਜਿਹੀਆਂ ਰੂਹਾਂ ਦਾ ਕਦੇ ਕਦੇ ਮੇਲ ਹੋਇਆ ਕਰਦਾ। ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਨਾਲ ਸਾਰੀ ਜ਼ਿੰਦਗੀ ਬਿਤਾਉਣ ਵਾਲੇ ਬਾਬਾ ਕਰਮ ਸਿੰਘ ਜੀ ਤੁਹਾਡੇ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣ, ਇਹਨਾਂ ਨੂੰ ਤੰਦਰੁਸਤੀ ਦਾਤ, ਇਸੇ ਤਰ੍ਹਾਂ ਸਤਿਗੁਰੂ ਦੀ ਸੇਵਾ ਲੈਂਦੇ ਰਹਿਣ। ਆਓ ਆਪਾਂ ਅਗਲੀ ਤਸਵੀਰ ਦੇ ਵੱਲ ਵਧਦੇ ਹਾਂ। ਅਗਲੀ ਤਸਵੀਰ ਹੈ ਜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ। ਜਦੋਂ ਨੂਰੇ ਮਾਹੀ ਨੇ ਗੁਰੂ ਗੋਬਿੰਦ ਸਿੰਘ ਨੂੰ ਦੱਸਿਆ ਤਾਂ ਮਹਾਰਾਜ ਨੇ ਕਾਹੀ ਦਾ ਬੂਟਾ ਪੁੱਟ ਕੇ ਹੁਣ ਜ਼ਾਲਮ ਹਕੂਮਤ ਦੀ ਜੜ ਪੱਟੀ ਗਈ ਸੀ। ਜਦੋਂ ਰਾਏਕੋਟ ਦੀ ਧਰਤੀ ਤੇ ਰਾਏ ਕੱਲੇ ਨੂੰ ਭੇਜਿਆ ਸੀ, ਕਹਿੰਦੇ ਪਤਾ ਲੈ ਕੇ ਆਇਆ ਸਾਹਿਬਜ਼ਾਦਿਆਂ ਦਾ, ਸਤਿਗੁਰੂ ਜੀ ਜਾਣਦੇ ਨੇ। ਪਰ ਜਦੋਂ ਰਾਇਆ ਇਕੱਲਾ ਪਤਾ ਲੈ ਕੇ ਆਇਆ, ਕਹਿਣ ਲੱਗੇ ਸਤਿਗੁਰੂ ਜੀ ਸਾਹਿਬਜ਼ਾਦੇ ਤਾਂ ਉਹਨਾਂ ਨੇ ਸ਼ਹੀਦ ਕਰ ਦਿੱਤੇ। ਤੇ ਉਸ ਸਮੇਂ ਸਤਿਗੁਰੂ ਜੀ ਤੀਰ ਦੇ ਨਾਲ ਪਾਤਸ਼ਾਹ ਨੇ ਕਾਹੀ ਦਾ ਬੂਟਾ ਪੁੱਟਿਆ ਤੇ ਸਤਿਗੁਰੂ ਜੀ ਕਹਿੰਦੇ ਅੱਜ ਤੋਂ ਜਿਹੜੀ ਮੁਗਲ ਰਾਜ ਦੀ ਜਿਹੜੀ ਜੜ੍ਹ ਪੁੱਟੀ ਗਈ ਸੀ। ਤੇ ਉਸੇ ਸਮੇਂ ਸਤਿਗੁਰੂ ਜੀ ਨੇ ਬਚਨ ਉਚਾਰਨ ਕੀਤਾ ਸੀ। ਆਹ ਦੇਖੋ, ਦਰਸ਼ਨ ਦੀਦਾਰ ਕਰੋ ਜੀ। ਅਗਲੀ ਤਸਵੀਰ ਦੇ ਵੱਲ ਆਪਾਂ ਵਧਦੇ ਹਾਂ ਜੀ। ਅਗਲੀ ਤਸਵੀਰ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੀਨੇ ਕਾਂਗੜ ਔਰੰਗਜ਼ੇਬ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਨੂੰ ਸਿੱਖ ਇਤਿਹਾਸ ਦੇ ਵਿੱਚ ਜ਼ਫਰਨਾਮਾ ਕਿਹਾ ਜਾਂਦਾ ਹੈ। ਸਤਿਗੁਰੂ ਜੀ ਨੇ ਚਿੱਠੀ ਲਿਖੀ ਸੀ। ਇਤਿਹਾਸਕਾਰ ਲਿਖਦੇ ਨੇ ਜਦੋਂ ਚਿੱਠੀ ਔਰੰਗਜ਼ੇਬ ਨੇ ਪੜ੍ਹੀ ਤਾਂ ਉਹਦੀ ਮੌਤ ਜ਼ਫਰਨਾਮਾ ਪੜ੍ਹਨ ਦੇ ਨਾਲ ਹੁੰਦੀ ਗਈ। ਆਹ ਦੇਖੋ, ਸਤਿਗੁਰੂ ਜੀ ਜ਼ਫਰਨਾਮਾ ਲਿਖਦੇ ਹੋਏ ਨੇ ਦੀਨੇ ਕਾਂਗੜ ਦੀ ਧਰਤੀ ਦੀ। ਇੱਥੇ ਸਤਿਗੁਰੂ ਨੇ ਬਹੁਤ ਸਮਾਂ ਬਤੀਤ ਕੀਤਾ ਸੀ ਦੀਨਾ ਕਾਂਗੜ ਦੀ ਧਰਤੀ ਤੇ। ਅੱਜ ਉੱਥੇ ਸਤਿਗੁਰੂ ਜੀ ਦਾ ਗੁਰੂ ਘਰ ਬਣਿਆ ਹੋਇਆ ਹੈ। ਆਓ ਆਪਾਂ ਅਗਲੀ ਤਸਵੀਰ ਦੇ ਵੱਲ ਵਧਦੇ ਹਾਂ। ਇਹ ਤਸਵੀਰ ਹੈ ਜੀ ਮੁਕਤਸਰ ਦੀ ਜੰਗ ਦੇ ਵਿੱਚ ਮਾਈ ਭਾਗੋ ਮਾਤਾ ਭਾਗ ਕੌਰ ਜੀ ਆਪਣੇ ਜਥੇ ਸਮੇਤ ਮੈਦਾਨੇ ਜੰਗ ਦੇ ਅੰਦਰ ਜੂਝਦੇ ਹੋਏ। ਤੁਹਾਨੂੰ ਪਤਾ ਕਿ ਮਾਤਾ ਭਾਗ ਕੌਰ ਜੀ ਨੇ ਮੁਕਤਸਰ ਦੀ ਜੰਗ ਵਿੱਚ ਅੱਗੇ ਹੋ ਕੇ ਜੰਗ ਕੀਤਾ ਸੀ, ਮਾਤਾ ਭਾਗ ਕੌਰ ਜੀ। ਤੇ ਇੱਥੇ ਹੀ ਜਿਹੜੇ ਸਿੰਘ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਵਿਖੇ ਬੇਦਾਵਾ ਲਿਖ ਕੇ ਆਏ ਸੀ, ਤੇ ਇੱਥੇ ਵੀ ਸਤਿਗੁਰੂ ਜੀ ਨੇ ਰਾਮਿਆਣੇ ਪਿੰਡ ਦੇ ਵਿੱਚ ਸਤਿਗੁਰੂ ਜੀ ਨੇ ਜਦੋਂ ਮਿਲਾਪ ਹੋਇਆ ਸੀ ਤੇ ਇੱਥੇ ਸਤਿਗੁਰੂ ਜੀ ਨੇ ਸਿੰਘਾਂ ਦਾ ਬੇਦਾਵਾ ਪਾੜਿਆ ਸੀ। ਫਿਰ ਸਤਿਗੁਰੂ ਜੀ ਨੇ ਇਸ ਧਰਤੀ ਦਾ ਨਾਂ ਰੱਖਿਆ ਸੀ ਸ੍ਰੀ ਮੁਕਤਸਰ ਸਾਹਿਬ। ਇੱਥੇ ਸਤਿਗੁਰੂ ਜੀ ਨੇ 40 ਮੁਕਤਿਆਂ ਦੇ ਮੁਕਤ ਕੀਤਾ ਸੀ। ਅੱਜ ਅਸੀਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਟਿੱਬੀ ਸਾਹਿਬ, ਗੁਰਦੁਆਰਾ ਤੰਬੂ ਸਾਹਿਬ। ਅਗਲੀ ਤਸਵੀਰ ਹੈ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਕਤਸਰ ਦੀ ਜੰਗ ਵਿੱਚ ਭਾਈ ਮਹਾਂ ਸਿੰਘ ਦਾ ਬੇਦਾਵਾ ਪਾੜ ਕੇ ਟੁੱਟੀ ਗੰਢੀ ਤੇ ਮੁਕਤੀ ਕੀਤੀ। ਆਹ ਦੇਖੋ ਤਸਵੀਰ, ਆਪਾਂ ਤੁਹਾਨੂੰ ਅੱਗੇ ਜਾ ਕੇ ਨੇੜੇ ਦਿਖਾਉਣੇ ਆ। ਸਤਿਗੁਰੂ ਜੀ ਦੇ ਹੱਥ ਵਿੱਚ ਕਾਗਜ਼ ਫੜਿਆ ਹੋਇਆ ਹੈ ਤੇ ਭਾਈ ਮਹਾਂ ਸਿੰਘ ਜੀ ਕਿੰਨੇ ਭਾਗਾਂ ਵਾਲੇ ਹੋਣਗੇ, ਕਲਗੀਧਰ ਪਾਤਸ਼ਾਹ ਦੇ ਬੁੱਕਲ ਵਿੱਚ ਨੇ। ਦੇਖੋ, ਸਿੰਘ ਸ਼ਹੀਦ ਹੋ ਪਏ ਨੇ, ਸਿੰਘ ਪਹਿਰੇ ਤੇ ਖੜੇ ਹੈ ਤੇ ਕਲਗੀਧਰ ਪਾਤਸ਼ਾਹ ਨੇ ਇੱਥੇ ਬੇਦਾਵਾ ਪਾੜਿਆ ਸੀ ਭਾਈ ਮਹਾਂ ਸਿੰਘ ਦੀ ਅਗਵਾਈ ਦੇ ਵਿੱਚ। ਭਾਵੇਂ ਕਿ ਭਾਈ ਮਹਾਂ ਸਿੰਘ ਦੇ ਸਾਈਨ ਨਹੀਂ ਸੀ, ਦਸਤਖਤ ਨਹੀਂ ਕੀਤੇ ਸੀ, ਪਰ ਫਿਰ ਵੀ ਭਾਈ ਮਹਾਂ ਸਿੰਘ ਜੀ ਨੇ ਸਿੰਘਾਂ ਦੇ ਸਮੇਤ ਅੱਗੇ ਹੋ ਕੇ ਜਿਹੜੀ ਇਹ ਜੰਗ ਲੜੀ ਸੀ ਤੇ ਮੁਕਤਸਰ ਸਾਹਿਬ ਦੀ ਜੰਗ ਸਿੰਘਾਂ ਨੇ ਜਿੱਤੀ ਸੀ। ਇਹਦੇ ਸਤਿਗੁਰੂ ਜੀ ਨੇ ਨਾਂ ਰੱਖਿਆ ਸੀ ਸ੍ਰੀ ਮੁਕਤਸਰ ਸਾਹਿਬ, ਇਸ ਸ਼ਹਿਰ ਦਾ ਨਾਂ। ਆਓ ਆਪਾਂ ਅਗਲੀ ਤਸਵੀਰ ਦੇ ਵੱਲ ਵਧਦੇ ਹਾਂ। ਇਹ ਤਸਵੀਰ ਹੈ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਵੀਂ ਭੇਟ ਕੀਤੀ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਭਾਈ ਡੱਲੇ ਨੂੰ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ। ਡੱਲੇ ਦੇ ਜਵਾਨਾਂ ਵੱਲੋਂ ਜਵਾਬ ਮਿਲਣ ਤੇ ਗੁਰੂ ਜੀ ਨੇ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਜੀ ਦੇ ਇੱਕ ਦੂਜੇ ਤੋਂ ਪਹਿਲਾਂ ਦੌੜ ਕੇ ਅੱਗੇ ਆਏ ਸੀ। ਜਦੋਂ ਸਤਿਗੁਰੂ ਜੀ ਕਹਿੰਦੇ ਕਿਸੇ ਸਿੱਖ ਨੇ ਬੰਦੂਕ ਭੇਟ ਕੀਤੀ ਸੀ, ਸਤਿਗੁਰੂ ਜੀ ਕਹਿੰਦੇ ਭਾਈ ਇਹ ਪੱਕੀ ਹੈ ਕਿ ਕੱਚੀ ਹੈ? ਸਤਿਗੁਰੂ ਜੀ ਕਹਿੰਦੇ ਭਾਈ ਅਸੀਂ ਇਹਨੂੰ ਪਰਖਾਂਗੇ, ਅਸੀਂ ਪਰਖ ਕੇ ਖਜ਼ਾਨੇ ਵਿੱਚ ਰੱਖਾਂਗੇ। ਫਿਰ ਸਤਿਗੁਰੂ ਜੀ ਨੇ ਡੱਲੇ ਨੂੰ ਕਿਹਾ, ਡੱਲਿਆ ਲਿਆ ਆਪਣਾ ਕੋਈ ਫੌਜੀ ਸਿਪਾਹੀ। ਤੇ ਜਦੋਂ ਡੱਲਾ ਆਪਣੇ ਫੌਜੀ ਸਿਪਾਹੀਆਂ ਦੇ ਕੋਲ ਗਿਆ, ਕਹਿਣ ਲੱਗਿਆ ਗੁਰੂ ਜੀ ਨੇ ਨਿਸ਼ਾਨਾ ਪਰਖਣਾ, ਕੋਈ ਜਵਾਨ ਆਓ। ਤਾਂ ਸਾਰੇ ਜਵਾਬ ਦੇ ਕਹਿੰਦੇ ਮੈਦਾਨੇ ਜੰਗ ਵਿੱਚ ਤਾਂ ਹੱਥ ਦਿਖਾਏ ਜਾ ਸਕਦੇ ਆ, ਪਰ ਐਂ ਤਾਂ ਬੰਦੂਕ ਦੀ ਨਾਲੇ ਅੱਗੇ ਖੜਨਾ ਬਹੁਤ ਔਖਾ ਹੈ। ਜਦੋਂ ਡੱਲੇ ਨੇ ਜਵਾਬ ਦੇ ਦਿੱਤਾ, ਜਦੋਂ ਡੱਲਾ ਤੁਰਿਆ ਤੇ ਸਤਿਗੁਰੂ ਜੀ ਕਹਿੰਦੇ ਡੱਲਿਆ ਇਕੱਲੇ ਹੀ ਤੁਰਿਆ ਆਉਣਾ? ਤੇ ਸਤਿਗੁਰੂ ਜੀ ਕਹਿਣ ਲੱਗੇ ਡੱਲਿਆ ਫਿਰ ਤੂੰ ਖੜ੍ਹ ਜਾ। ਡੱਲਾ ਕਹਿੰਦਾ ਨਾ ਮਹਾਰਾਜ ਜੀ, ਮਰਨਾ ਤਾਂ ਐਂ ਔਖਾ ਹੈ। ਫਿਰ ਸਤਿਗੁਰੂ ਜੀ ਕਹਿੰਦੇ ਭਾਈ ਡੱਲਿਆ ਜਾ ਗੁਰੂ ਕੇ ਲੰਗਰਾਂ ਵਿੱਚ ਜਾ, ਉੱਥੇ ਜਾ ਕੇ ਆਵਾਜ਼ ਦੇਈਂ ਕਿ ਸਤਿਗੁਰੂ ਜੀ ਨੇ ਇੱਕ ਸਿੱਖ ਦੀ ਲੋੜ ਹੈ, ਸੀਸ ਲੈਣਾ ਹੈ। ਤੇ ਜਦੋਂ ਆਵਾਜ਼ ਦਿੱਤੀ ਡੱਲੇ ਨੇ, ਫਿਰ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਇਸ ਪ੍ਰੀਖਿਆ ਦੇ ਵਿੱਚੋਂ ਪਾਸ ਹੋਏ ਸੀ। ਇਹ ਤਖਤ ਸ੍ਰੀ ਦਮਦਮਾ ਸਾਹਿਬ ਦਾ ਇਤਿਹਾਸ। ਅੱਜ ਵੀ ਇਹ ਬੰਦੂਕ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਾਂਭ ਕੇ ਰੱਖੀ ਹੋਈ ਹੈ। ਆਓ ਅਗਲੇ ਆਪਾਂ ਚਿੱਤਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਇਹ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਤੋਂ ਤਲਵੰਡੀ ਸਾਬੋ ਆਏ। ਗੁਰੂ ਜੀ ਪਾਸੋਂ ਚਾਰੇ ਸਾਹਿਬਜ਼ਾਦਿਆਂ ਮਾਤਾ ਗੁਜਰੀ ਦੀ ਸ਼ਹਾਦਤ ਦੀ ਗਾਥਾ ਸੁਣਨ ਤੇ ਉਹਨਾਂ ਦੇ ਨੈਣ ਭਰ ਆਏ। ਤਾਂ ਸਤਿਗੁਰਾਂ ਨੇ ਸਭ ਨੂੰ ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਉਪਦੇਸ਼ ਦਿੱਤਾ। ਜਦੋਂ ਸਤਿਗੁਰੂ ਜੀ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਨੇ ਦੀਵਾਨ ਸਜਾਇਆ ਹੋਇਆ ਹੈ ਤੇ ਮਾਤਾਵਾਂ ਆਈਆਂ, ਨਮਸਕਾਰ ਕੀਤੀ। ਜਦੋਂ ਸਮਾਪਤੀ ਹੋਈ ਤੇ ਸਤਿਗੁਰੂ ਜੀ ਨੂੰ ਪੁੱਛਦੇ ਆ, ਕਹਿਣ ਲੱਗੇ ਸਤਿਗੁਰੂ ਜੀ ਮਾਤਾ ਗੁਜਰ ਕੌਰ ਜੀ ਨਜ਼ਰ ਨਹੀਂ ਆਉਂਦੇ, ਨਾ ਬਾਬਾ ਅਜੀਤ ਸਿੰਘ ਜੀ ਨਜ਼ਰ ਆ ਰਹੇ ਨੇ, ਨਾ ਬਾਬਾ ਜੋਰਾਵਰ ਸਿੰਘ ਨਜ਼ਰ ਆ ਰਹੇ ਨੇ, ਨਾ ਬਾਬਾ ਜੁਝਾਰ ਸਿੰਘ ਨਜ਼ਰ ਆ ਰਹੇ ਨੇ, ਨਾ ਬਾਬਾ ਫਤਿਹ ਸਿੰਘ ਜੀ ਨਜ਼ਰ ਆ ਰਹੇ ਨੇ। ਚਾਰਾਂ ਵਿੱਚੋਂ ਕੋਈ ਨਹੀਂ ਦਿਸਿਆ।
ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਉਹ ਦੇਸ਼ ਤੇ ਕੌਮ ਦੇ ਲੇਖੇ ਲੱਗ ਗਏ। ਸਤਿਗੁਰੂ ਜੀ ਸਾਡੇ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੀ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸਤਿਗੁਰੂ ਜੀ ਕਹਿੰਦੇ ਆ ਚਾਰ ਸਾਰੇ ਆਪਣੇ ਪੁੱਤਰ ਨੇ, ਸਤਿਗੁਰੂ ਜੀ ਸਾਡੇ ਵੱਲ ਹੱਥ ਕਰਕੇ ਕਿਹਾ ਸੀ। ਸੋ ਐਸੇ ਗੁਰੂ ਦੇ ਲੜ ਲੱਗੇ। ਅੱਗੇ ਆਪਾਂ ਤਸਵੀਰ ਦੇ ਵੱਲ ਵਧਦੇ ਹਾਂ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਵਿਖੇ ਭਾਈ ਮਨੀ ਸਿੰਘ ਜੀ ਦੇ ਪਾਸੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖਵਾਉਂਦੇ ਹੋਏ। ਤੁਹਾਨੂੰ ਪਤਾ ਹੈ ਕਿ ਸਤਿਗੁਰੂ ਜੀ ਨੇ ਚਾਰ ਸਰੂਪ ਜਿਹੜੇ ਤਿਆਰ ਕਰਵਾਏ ਸੀ, ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਾ ਕੇ ਤੇ ਉੱਪਰ ਲਿਖਾਰੀ ਬਾਬਾ ਦੀਪ ਸਿੰਘ ਜੀ ਨੂੰ ਲਾ ਕੇ। ਇੱਥੇ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਕੀਤੀ ਤੇ ਜਿਹੜੀ ਸ਼ਾਹੀ ਬਚ ਗਈ ਸੀ, ਸਤਿਗੁਰੂ ਜੀ ਕਹਿੰਦੇ ਭਾਈ ਸਰੋਵਰ ਵਿੱਚ ਪਵਾ ਦਿਓ। ਤੇ ਅੱਜ ਜਿੱਥੇ ਗੁਰਦੁਆਰਾ ਲਿਖਣਸਰ ਸਾਹਿਬ ਬਣਿਆ ਹੋਇਆ ਹੈ, ਤੇ ਸਤਿਗੁਰੂ ਜੀ ਨੇ ਕਿਹਾ, ਕਹਿੰਦੇ ਜਿਹੜੇ ਭਾਈ ਇੱਥੇ 35 ਲਿਖ ਕੇ ਜਾਇਆ ਕਰੂਗਾ ਤੇ ਉਹਨੂੰ ਗੁਰਵੱਦਿਆ ਦੀ ਸੋਝੀ ਆਇਆ ਕਰੇਗੀ। ਤੇ ਸਤਿਗੁਰੂ ਜੀ ਨੇ ਫਿਰ ਜਦੋਂ ਨਾਲ ਗੁਰਬਾਣੀ ਦੇ ਅਰਥ ਸਮਝਾਉਂਦੇ ਨੇ, ਨਾਲ ਅਰਥਾਂ ਦੇ ਪੜ੍ਹਨ ਗੁਰਬਾਣੀ, ਗੁਰੂ ਕੀ ਕਾਂਸੀ ਨਾਮ ਰੱਖਿਆ। ਸਤਿਗੁਰੂ ਜੀ ਅਰਥਾਂ ਦੇ ਸਮੇਤ ਗੁਰਬਾਣੀ ਪੜ੍ਹਾਉਂਦੇ ਨੇ ਤੇ ਸਤਿਗੁਰੂ ਜੀ ਨੇ ਗੁਰੂ ਕੀ ਕਾਂਸੀ ਦਾ ਨਾਮ ਦਿੱਤਾ ਸੀ। ਇਹ ਗੁਰਮੁਖੋ ਆਪਾਂ ਦਰਸ਼ਨ ਕੀਤੇ ਨੇ ਸਿੱਖ ਅਜਾਇਬ ਘਰ ਦੇ, ਜਿਹੜਾ ਕਿ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਉਹਨਾਂ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਉੱਪਰ ਬਣਿਆ ਹੋਇਆ ਹੈ। ਹਾਂ, ਇਹ ਮਾਤਾ ਪੰਜਾਬ ਕੌਰ ਉਹਨਾਂ ਦੀ ਪਵਿੱਤਰ ਯਾਦ ਵਿੱਚ ਬਣਿਆ ਹੋਇਆ ਹੈ। ਸੋ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਆਪਾਂ ਨੂੰ। ਸੋ ਗੁਰਮੁਖੋ, ਜਿੱਥੇ ਸਾਡੇ ਲਈ ਗੁਰਬਾਣੀ ਜ਼ਰੂਰੀ ਹੈ ਤੇ ਉੱਥੇ ਸਾਡੇ ਲਈ ਇਤਿਹਾਸ ਜ਼ਰੂਰੀ ਹੈ। ਆਪਾਂ ਇੱਕ ਦੋ ਗੱਲਾਂ ਬਾਬਾ ਜੀ ਨਾਲ ਵੀ ਕਰਦੇ ਹਾਂ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਰਹਿ ਕੇ ਇੱਥੇ ਗੁਰਦੁਆਰਾ ਟਿੱਬਾ ਸਾਹਿਬ ਤਪ ਸਥਾਨ ਤੇ ਸ਼੍ਰੀਮਾਨ ਬਾਬਾ ਨਰਾਇਣ ਸਿੰਘ ਮੋਨੀ ਜੀ ਦੀ ਸੰਗਤ ਕੀਤੀ ਹੈ। ਗੁਰਮੁਖੋ, ਜਿਨ੍ਹਾਂ ਨੇ ਰੱਬ ਦੇ ਪਿਆਰਿਆਂ ਦੀ ਅਸਲੀ ਸਾਧੂਆਂ ਦੀ ਸੰਗਤ ਕੀਤੀ ਹੋਵੇ ਤੇ ਉਹਨਾਂ ਦਾ ਜੀਵਨ ਕਿਹੋ ਜਿਹਾ ਹੁੰਦਾ ਹੈ, ਤੁਹਾਡੇ ਸਾਹਮਣੇ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਜ਼ਰੂਰਤ ਨਹੀਂ ਹੁੰਦੀ। ਦੇਖ ਲਓ ਗੁਰਮੁਖੋ, ਸਾਦਾ ਜੀਵਨ ਹੈ। ਤੇ ਨਹੀਂ ਤਾਂ ਆਪਾਂ ਦੇਖਦੇ ਹਾਂ ਜਿਹੜੇ ਅਸਲੀ ਰੱਬ ਦੇ ਪਿਆਰੇ ਹੁੰਦੇ ਆ, ਨਾ ਉਹਨਾਂ ਨੂੰ ਕੋਈ ਜ਼ਿਆਦਾ ਦੁਨੀਆ ਦੇ ਨਾਲ ਵਾਹ ਵਾਸਤਾ ਹੁੰਦਾ, ਸਿਰਫ ਉਹ ਗੁਰਬਾਣੀ ਪੜ੍ਹਨ ਤੱਕ ਸੀਮਿਤ ਹੁੰਦੇ ਨੇ, ਸਿਮਰਨ ਤੱਕ ਸੀਮਿਤ ਹੁੰਦੇ ਨੇ। ਇਹ ਨੇ ਬਾਬਾ ਕਰਮ ਸਿੰਘ ਜੀ। ਜਦੋਂ ਵੀ ਤੁਸੀਂ ਦੇਖੋਗੇ ਕਿਤੇ ਨਾ ਕਿਤੇ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਮਿਲਣਗੇ ਤੁਹਾਨੂੰ, ਕਿਤੇ ਇਸ ਦਰਬਾਰ ਦੇ ਵਿੱਚ ਸੇਵਾ ਕਰਦੇ ਮਿਲਣਗੇ, ਕਿਤੇ ਕਿਤੇ ਇਸ ਸਿੱਖ ਅਜਾਇਬ ਦਾ ਘਰ ਦੇ ਵਿੱਚ ਸੇਵਾ ਕਰਨ ਦੇ ਮਿਲਣਗੇ। ਜਿਹਦੇ ਵੀ ਤੁਸੀਂ ਦੇਖੋਗੇ ਇਹ ਰੱਬੀ ਰੂਹ ਤੁਹਾਨੂੰ ਸੇਵਾ ਕਰਦੀ ਮਿਲੇਗੀ। ਸੋ ਬਹੁਤ ਵਾਰੀ ਬਾਬਾ ਜੀ ਨੇ ਮਿਲੇ ਆ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਇਹੋ ਜਿਹੀਆਂ ਰੂਹਾਂ ਕੌਮ ਵਿੱਚ ਪੰਥ ਵਿੱਚ ਆਉਣ, ਸਤਿਗੁਰੂ ਜੀ ਕਿਰਪਾ ਕਰਨ, ਪਾਤਸ਼ਾਹ ਜੀ ਬਖਸ਼ਿਸ਼ ਕਰਨ। ਆਪਾਂ ਅਰਦਾਸ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਰਹਿੰਦਾ ਜੀਵਨ ਸਤਿਗੁਰੂ ਜੀ ਇਸੇ ਤਰ੍ਹਾਂ ਕੌਮ ਦੇ ਪੰਥ ਦੇ ਲੇਖੇ ਲਾਉਣ। ਆਪਾਂ ਬਾਬਾ ਜੀ ਨੂੰ ਇੱਕ ਦੋ ਗੱਲਾਂ ਪੁੱਛਦੇ ਹਾਂ ਵੀ ਕਿੰਨੇ ਸਮੇਂ ਤੋਂ ਤੁਹਾਡਾ ਬਾਬਾ ਜੀ ਨਾਲ ਮੇਲ ਹੋਇਆ ਸੀ ਤੇ ਕਿੰਨਾ ਸਮਾਂ ਉਹਨਾਂ ਦੀ ਸੰਗਤ ਕੀਤੀ। ਆਓ ਆਪਾਂ ਪੁੱਛਦੇ ਹਾਂ ਬਾਬਾ ਕਰਮ ਸਿੰਘ ਜੀ। ਹਾਂ ਜੀ ਬਾਬਾ ਕਰਮ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਜੀ ਕਿ ਕਿੰਨੇ ਸਮੇਂ ਤੋਂ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਨਾਲ ਤੁਹਾਡੀ ਸੰਗਤ ਹੋਈ, ਕਿੰਨਾ ਸਮਾਂ ਤੁਸੀਂ ਉਹਨਾਂ ਦੀ ਸੰਗਤ ਕੀਤੀ ਤੇ ਉਹਨਾਂ ਦੇ ਇੱਕ ਦੋ ਜਿਹੜੇ ਜਿਵੇਂ ਕਹਿੰਦੇ ਰੱਬ ਦੇ ਪਿਆਰਿਆਂ ਦੇ ਚੋਜ ਹੁੰਦੇ ਆ, ਸਾਡੇ ਨਾਲ ਸੰਗਤ ਨਾਲ ਜ਼ਰੂਰ ਸਾਂਝੇ ਕਰੋ ਕਿ ਕਦੇ ਤੁਹਾਨੂੰ ਬੁੱਕਲ ਵਿੱਚ ਲਿਆ ਹੋਊ ਉਹਨਾਂ ਨੇ, ਕਦੇ ਤੁਹਾਨੂੰ ਪਿਆਰ ਦਿੱਤਾ ਹੋਊਗਾ, ਕਿਉਂਕਿ ਜਦੋਂ ਆਪਾਂ ਰੱਬ ਦੇ ਪਿਆਰਿਆਂ ਦੇ ਦਰਸ਼ਨ ਕਰ ਦਿੰਦੇ ਹਾਂ, ਰੱਬ ਦੇ ਪਿਆਰੇ ਕਹਿੰਦੇ ਉਹਨਾਂ ਦੀ ਦ੍ਰਿਸ਼ਟੀ ਵਿੱਚ ਸ੍ਰਿਸ਼ਟੀ ਹੁੰਦੀ ਹੈ, ਅਸਲੀ ਰੱਬ ਦੇ ਪਿਆਰਿਆਂ ਦੇ ਦਰਸ਼ਨ ਹੁੰਦੇ ਆ। ਆਪਾਂ ਪੁੱਛਦੇ ਹਾਂ ਬਾਬਾ ਜੀ ਤੋਂ ਬਾਬਾ ਜੀ ਦੇ ਜੀਵਨ ਦੇ ਬਾਰੇ ਇੱਕ ਦੋ ਵਾਰ। ਬਾਬਾ ਜੀ, ਬਾਬਾ ਜੀ ਦੇ ਜੀਵਨ ਦੇ ਬਾਰੇ ਇੱਕ ਦੋ ਵਾਰ ਗੱਲਾਂ ਸਾਨੂੰ ਦੱਸਿਓ ਤਾਂ ਜੋ ਸਾਡੀ ਹੋਰ ਭਾਵਨਾ ਜਿਹੜੀ ਬਣ ਸਕੇ ਜੀ।
ਮਹਾਰਾਜ ਇੱਥੇ ਆਇਆ ਨਾ ਜਦੋਂ, ਇੱਥੇ ਉਦੋਂ ਜਾਲਾ ਹੁੰਦਾ ਸੀਗਾ।
ਹਾਂਜੀ। ਠੀਕ ਹੈ ਜੀ।
ਤੇ 1962 63 ਦੀ ਗੱਲ ਹੋਊ ਮੇਰੇ ਹਿਸਾਬ ਨਾਲ।
ਹਾਂਜੀ। ਹਾਂਜੀ।
ਇੰਨਾ ਮੇਰੇ ਯਾਦ ਨਹੀਂ।
ਠੀਕ ਹੈ ਜੀ।
ਵੀ ਜਾਣੀ ਜਿਹੜਾ ਉਹ ਥੜਾ ਬਣਾਇਆ ਪਿਆ, ਉੱਥੇ ਨਾ ਐਂ ਮਿੱਟੀ ਇਕੱਠੀ ਕਰਕੇ ਉੱਥੇ ਬਹਿੰਦੇ ਹੁੰਦੇ ਮਹਾਰਾਜ ਆ ਕੇ।
ਹਾਂਜੀ। ਠੀਕ ਹੈ ਜੀ।
ਤੇ ਇੱਥੋਂ ਪਰ ਬੈਠ ਕੇ ਉੱਥੇ ਬਾਉਲੀ ਸਾਹਿਬ ਤੇ ਜਾਂਦੇ ਹੁੰਦੇ, ਜਿੱਥੇ ਹੁਣ ਸਮਝ ਆਪਣੇ ਬਾਉਲੀ ਸਾਹਿਬ ਬਣਿਆ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਉਦੋਂ ਬਾਅਦ ਇਹ ਬਾਬਾ ਜੀ ਬਾਹਰ ਜਦੋਂ ਅਸੀਂ ਆਏ ਹਾਂ, ਉੱਥੇ ਬਾਹਰ ਥੜੇ ਤੇ ਬੈਠੇ ਤੇ।
ਹਾਂਜੀ ਹਾਂਜੀ। ਠੀਕ ਹੈ ਜੀ।
ਆਪਣੇ ਨਾਲ ਮੱਘਰ ਸਿੰਘ ਰਹਿੰਦਾ ਹੁੰਦਾ ਬਾਬਾ ਜੀ ਨਾਲ ਗਨਮੈਨ।
ਠੀਕ ਹੈ ਜੀ।
ਉਹ ਨਾ ਬਾਬਾ ਜੀ ਉਹਨੂੰ ਕਹਿੰਦੇ ਵੀ ਉਹ ਕਰਮ ਸਿੰਘ ਨੂੰ ਬੁਲਾ ਕੇ ਲਿਆ ਮੇਰੇ ਕੋਲ।
ਹਾਂਜੀ ਹਾਂਜੀ।
ਮੈਨੂੰ ਬੁਲਾ ਕੇ ਲੈ ਗਏ।
ਹਾਂਜੀ।
ਤੇ ਮਹਾਰਾਜ ਨੇ ਦੋਹੇ ਚਰਨ ਮੂਹਰੇ ਕਰਤੇ, ਮੈਂ ਉਹ ਚਰਨ ਘੁੱਟਣ ਲੱਗ ਗਿਆ।
ਹਾਂਜੀ।
ਤੇ ਮੈਨੂੰ ਕਹਿੰਦੇ ਵੀ ਤੈਨੂੰ ਮੈਂ ਪੈਸੇ ਨਹੀਂ ਦਿੰਦਾ ਹੈਗਾ।
ਵਾਹਿਗੁਰੂ ਜੀ।
ਵੀ ਮੈਂ ਵੀ ਤੇਰਾ ਕੁਛ ਬਣਾਊਂਗਾ।
ਵਾਹਿਗੁਰੂ ਜੀ।
ਤੇ ਮੈਂ ਆਇਆ ਮੁਹੱਬਤ ਲਹਿਰੇ ਫੈਕਟਰੀ 'ਚ ਲੱਗਣ ਵਾਸਤੇ ਸੀਗਾ।
ਠੀਕ ਹੈ ਜੀ।
ਥਰਮਲ 'ਚ।
ਹਾਂਜੀ ਹਾਂਜੀ।
ਉਦੋਂ ਮੈਂ ਕਿਹਾ ਮੈਂ ਕਿਹੜਾ ਮੰਗਦਾ ਸੀ, ਉਹ ਮਨ ਦੀ ਤਾਂ ਆਸਾ ਹੈਗੀ ਹੁੰਦੀ ਹੈ ਕਬੀਲਦਾਰੀ ਵਾਸਤੇ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਹਾਂਜੀ।
ਤੇ ਮੁੜ ਕੇ ਉਹਨਾਂ ਨੇ ਪਤਾ ਨਹੀਂ ਕੀ ਖੇਲ ਖੇਲੀ ਆ।
ਹਾਂਜੀ।
ਮੁੜ ਕੇ 30 32 ਸਾਲ ਹੋ ਗਏ ਇੱਥੋਂ ਬਸ ਕਿਰਪਾ ਹੀ ਕਰਤੀ।
ਵਾਹਿਗੁਰੂ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਬਾ ਜੀ, ਕੋਈ ਬਾਬਾ ਜੀ ਦੇ ਜੀਵਨ ਦੀ ਕੋਈ ਸੁਣਾਓ ਕੋਈ ਉਹਨਾਂ ਦੀ ਜ਼ਿੰਦਗੀ ਤੁਹਾਨੂੰ ਕੋਈ ਉਹਨਾਂ ਨੇ।
ਜੀਵਨ ਦੀ ਤਾਂ ਫਿਰ ਮੈਂ ਨਾ ਅੱਗੋਂ ਮਗਰੋਂ ਫੇਰ ਕਰੀ ਜਾਂਦੀ ਹੈ ਜੀ, ਹੁਣ ਮੇਰੇ ਮੌਕੇ ਤੇ ਯਾਦ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਹੁਤ ਦਰਸ਼ਨ ਕੀਤੇ ਬਾਬਾ ਜੀ ਉਹਨਾਂ ਦੇ ਤੁਸੀਂ?
ਹਾਂ ਜੀ, ਹਾਂ, ਬਹੁਤ ਸੇਵਾ ਕਰੀ ਆ।
ਚੱਲ ਠੀਕ ਹੈ। ਇਹ ਨੇ ਬਾਬਾ, ਹਾਂਜੀ ਹਾਂਜੀ, ਇਹ ਨੇ ਬਾਬਾ ਕਰਮ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਮਾਂ ਆਪਾਂ ਕਹਿ ਲਈਏ 20 25 ਸਾਲ, 30 ਸਾਲ ਸ਼੍ਰੀ ਬਾਬਾ ਮਾਨ।
ਬਾਕੀ ਆਪ ਹੀ ਕਰਾਈ ਆ ਉਹਨਾਂ ਨੇ, ਆਪਾਂ ਕਿਹੜੇ।
ਹਾਂ, ਇਹ ਤਾਂ ਹੈਗਾ ਜੀ। ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ।
ਹਾਂ, ਜੋ ਮਾਲਕ ਕਰਾ।
ਹਾਂ, ਪਰਮਾਤਮਾ ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣਾ, ਹਰ ਗੁਣ ਸਦੀ ਆਪ ਕਮਾਣਾ। ਇਹ ਸੇਵਾ ਪਰਮਾਤਮਾ ਜਿਹਨੂੰ ਜਿਹਨੂੰ ਲਾਉਂਦਾ ਤੇ ਉਹੀ ਇਸ ਪਾਸੇ ਲੱਗਦਾ। ਨਹੀਂ ਤਾਂ ਆਪਾਂ ਦੇਖਦੇ ਹਾਂ ਗੁਰਮੁਖੋ, ਦੁਨੀਆ ਹੋਰਾਂ ਕੰਮਾਂ ਦੇ ਵਿੱਚ ਬੜੀ ਮਸਤ ਹੈ। ਗੁਰੂ ਘਰ ਆਉਣਾ, ਨਾਮ ਸਿਮਰਨ ਕਰਨਾ, ਬੰਦਗੀ ਕਰਨੀ, ਇਹੋ ਜਿਹੇ ਰੱਬ ਦੇ ਪਿਆਰਿਆਂ ਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪਰਿਵਾਰ ਦੇ ਨਾਲ ਮੋਹ ਤੋੜ ਕੇ ਸਾਰੀ ਜ਼ਿੰਦਗੀ ਕਹਿੰਦੇ ਗੁਰੂ ਘਰ ਹੀ ਸਾਡਾ ਸਭ ਕੁਝ ਹੈ। ਆਪਾਂ ਦੇਖਦੇ ਹਾਂ, ਹੁਣ ਮੈਨੂੰ ਵੀ ਤਕਰੀਬਨ 5-6 ਮਹੀਨੇ ਹੋ ਗਏ ਇੱਥੇ ਆਇਆਂ ਨੂੰ, ਬਾਬਾ ਜੀ ਦਰਸ਼ਨ ਕਰਦਿਆਂ ਨੂੰ। ਜਦੋਂ ਦੇਖਦੇ ਹਾਂ ਸੇਵਾ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰਨ, ਅਰਦਾਸ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਅੱਗੇ, ਪ੍ਰਮਾਤਮਾ ਦੇ ਅੱਗੇ, ਪਾਤਸ਼ਾਹ ਜੀ ਕਿਰਪਾ ਕਰਨ, ਬਾਬਾ ਕਰਮ ਸਿੰਘ ਦਾ ਰਹਿੰਦਾ ਜੀਵਨ ਕੌਮ ਦੇ ਪੰਥ ਦੇ ਲੇਖੇ ਲੱਗ ਜਾਵੇ। ਸਾਰੀਆਂ ਸੰਗਤਾਂ ਦਾ ਧੰਨਵਾਦ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਸੰਗਤਾਂ ਦਰਸ਼ਨ ਕਰ ਸਕਣ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।